ਦੋਸਤੋ, ਬੋਲਣ ਤੋਂ ਪਹਿਲਾਂ ਲੱਗਾ ਸੀ ਵਿੱਚ ਟਰੈਕਟਰ ਦੇ ਵਿਚਾਰੇ ਡੈਕ ਲਾਇਆ ਸੀ, ਉਹਨਾਂ ਰੁਪਏ ਸੱਠ ਹਜ਼ਾਰ ਰੁਪਏ ਲਾਇਆ ਡੈਕ ਡੈਕ ਦੇ ਉੱਤੇ ਵੀ। ਤੇ ਜੇ ਉਹਨਾਂ ਦੀ ਆਵਾਜ਼ ਨਾ ਸੁਣਦੇ ਫਿਰ ਉਹਨਾਂ ਦੀ ਮਾੜੀ ਗੱਲ ਆ ਆਪਣੇ ਲਈ, ਹਨਾ, ਕਿਉਂਕਿ ਸੱਠ ਸੱਤਰ ਹਜ਼ਾਰ ਰੁਪਏ ਡੈਕ ਤੇ ਹਰ ਇੱਕ ਨੇ ਲਾਇਆ ਹੁੰਦਾ। ਤੇ ਜੋ ਵਿਚਾਰੇ ਉੱਚੀ ਆਵਾਜ਼ 'ਚ ਬੋਲ ਅੱਗੋਂ ਲੰਘਣ ਦੇ, ਸਪੀਕਰ ਸੁਕਰ ਲਾਇਆ ਤੇ ਵਿੱਚ ਨਾ ਬੋਲੇ ਤੇ ਚੰਗਾ ਭਲਾਈ ਇਹਦੇ ਵਿੱਚ ਆਪਣੇ ਨਾ ਬੋਲਣ ਵਿੱਚ ਹੀ ਆ। ਸਹੀ ਹੈ। ਜੋ ਤੁਹਾਨੂੰ ਮੈਂ ਦ੍ਰਿਸ਼ ਦਿਖਾਉਣ ਡਿਆ ਨਾ, ਇਹ ਕੀ ਹੋਊਗਾ, ਜੰਗ ਆ ਜਾਂ ਕੀ ਹਿਸਾਬ ਕਿਤਾਬ ਆ? ਹਨੇਰੀ ਚੱਲਣ ਡਈ ਆ ਫੁੱਲ ਬਟਾ ਫੁੱਲ, ਸਹੀ ਹੈ ਨਾ। ਅੱਗ ਚਾਰ ਚੁਫੇਰੇ ਕਿਸਾਨਾਂ ਨੇ ਲਾਈ ਆ। ਮੈਂ ਵੀ ਕਿਸਾਨ ਦਾ ਪੁੱਤ ਹੀ ਆ, ਮੈਂ ਵਿਰੁੱਧ ਨਹੀਂ ਬੋਲਦਾ ਕਿਸੇ ਦੇ ਵੀ, ਪਰ ਜੋ ਹਾਲਾਤ ਨੇ ਇਹ ਕਿੱਥੇ ਜਾ ਕੇ ਰੁਕ ਸਕਦੀ ਜੇ ਮਾੜਾ ਨੁਕਸਾਨ ਹੋ ਜੇ। ਪਰਲੇ ਬੰਨੇ ਸਾਡੇ ਨਹਿਰ ਨਹਿਰ ਲਾਗੇ ਜੰਗਲ ਵਾਂਗੂ ਸਾਡੇ ਹੈਗਾ ਏ, ਰੁੱਖ ਬਹੁਤ ਜ਼ਿਆਦਾ ਸੰਘਣੇ ਆ। ਸਹੀ ਹੈ, ਠੀਕ ਹੈ ਯਾਰ, ਅਸੀਂ ਘਰਾਂ 'ਚ ਬੈਠੇ ਮਹਿਫੂਜ਼ ਆ। ਜਿਹੜੇ ਜਾਨਵਰ ਵਿਚਾਰੇ ਰਖ- ਦਰਖਤਾਂ 'ਤੇ ਬੈਠੇ, ਉਹਨਾਂ ਦਾ ਕੀ ਹ- ਇਸ ਹਸ਼ਰ ਵਿੱਚ ਹਾ- ਹਾਲ ਹੋਊਗਾ? ਸਹੀ ਹੈ ਨਾ। ਸਿਰਫ ਆਪਣਾ ਸੋਚਦੇ ਅਸੀਂ, ਆਪਣੇ ਇੰਨੇ ਮਤਲਬੀ ਲੋਕ ਹੋ ਗਏ ਵੀ ਯਾਰ ਸਾਨੂੰ ਸਬਰ ਨਹੀਂ ਸਾਡੇ ਕੋਲ ਹੈਗਾ। ਅੱਜ ਝੋਨਾ ਜਾ ਕੇ ਸਾਡਾ ਜਾ ਕੇ ਜੂਨ ਦੇ ਐਂਡ ਤੇ ਜਾ ਕੇ ਲੱਗਣਾ ਜਾ ਕੇ, ਹਨਾ। ਤੇ ਅਸੀਂ ਇੰਨੀ ਮਰਨ ਮਿੱਟੀ ਚੁੱਕੀ ਆ ਵੀ ਆਗਾਂ ਲਾ ਲਾ ਕੇ ਲਾ ਲਾ ਕੇ ਨਾ ਆਪਣਾ ਆਪ ਹੀ ਸਤਾਈ ਜਲਾਈ ਜਾਂਦੇ ਵਿੱਚ ਇਹਦੇ, ਠੀਕ ਹੈ ਨਾ। ਯਾਰ ਕੋਈ ਕੁਛ ਦਿਨ ਵੇਟ ਕਰ ਲਓ, ਕੋਈ ਚੱਕਰ ਨਹੀਂ ਹੈਗਾ। ਅੱਜ ਸੰਦ ਇੰਨੇ ਨੇ, ਇੰਨੇ ਕੋਲ ਸੰਦ ਨੇ ਜੱਟਾਂ ਦੇ ਕੋਲ ਵੀ ਪਾਣੀ ਲਾ ਕੇ ਵਾਹਣ ਨੂੰ ਆਰਾਮ ਨਾਲ ਨੂੰ ਤਵੀਆਂ ਫਿਰ ਉਹ ਸੈੱਟ ਹੋ ਸਕਦਾ। ਅੱਗ ਲਾਉਣ ਦੀ ਕੋਈ ਲੋੜ ਨਹੀਂ ਹੋਗੀ। ਇੱਕ ਗੱਲ ਹੋਰ ਦੱਸਾਂ, ਮੈਂ ਬੋਲਣ ਡਿਆ, ਕੋਈ ਇਹ ਸਮਝਣੇ ਮੈਂ ਕਿਸਾਨ ਦਾ ਮੁੰਡਾ ਨਹੀਂ ਜਾਂ ਐਵੇਂ ਕਰ ਕੁਰ ਕੁਛ ਨਾ ਗੱਲ ਕਰੇ ਮੇਰੇ ਨਾਲ। ਮੈਂ ਇਹ ਗੱਲ ਕਹੁੰਦਾ, ਤੁਸੀਂ ਆਪਣੀ ਹੱਡੀਆਂ ਲੂਣ ਦੇ ਆਉਣ ਸਮੇਂ ਆਪਣੀ ਨਸਾਂ ਤੁਸੀਂ ਲੂਣ ਡੇ ਜੇ। ਸੱਚੀ ਗੱਲ, ਮੇਰੇ ਕੋਲ ਮੈਕ ਨਹੀਂ ਹੈਗਾ, ਮੈਕ ਮੈਂ ਘਰ ਛੱਡ ਆਇਆ, ਮੈਂ ਉੱਥੋਂ ਹੀ ਇਹ ਝਬਾਲ ਕੰਨੀ ਗਿਆ ਸਾਂ ਤੇ ਉਹ ਮੈਂ ਵੇਖਿਆ, ਮੈਨੂੰ ਰਾਹ ਸਾਹ ਲੈਣਾ ਮੁਸ਼ਕਲ ਹੋਣ ਡਿਆ ਯਾਰ। ਤੇ ਜਿਹੜੇ ਜਾਨਵਰ ਪੰਛੀ ਵਿਚਾਰੇ ਜਿਹੜੇ ਕੋਲ ਤੇ ਰਹਿੰਦੇ ਨੇ ਰੁੱਖਾਂ ਦੇ ਉੱਤੇ, ਉਹਨਾਂ ਦਾ ਕੀ ਹਸ਼ਰ ਹੁੰਦਾ ਹੋਊਗਾ? ਕੀ ਉਹ ਰੱਬ ਨਹੀਂ ਤੁਹਾਨੂੰ ਵੇਂਹਦਾ ਹੋਊ ਇਹ ਗੱਲ ਤੋਂ ਲੈ ਕੇ? ਠੀਕ ਹੈ ਨਾ। ਤੁਸੀਂ ਆਨੰਦ ਆਤੇ ਯਾਰ, ਤੁਸੀਂ ਇਹ ਕੀ ਕਰਨ ਦੇ ਜੇ? ਕਿੰਨੀਆਂ ਅੱਗਾਂ ਲਾਤੀਆਂ ਘੇਰੇ ਘੇਰਿਆ, ਵੇਖੋ ਕਿਸ ਤਰ੍ਹਾਂ ਮੈਂ ਧੂੰਆਂ ਹੀ ਧੂੰਆਂ, ਬੱਦਲ ਨਹੀਂ ਇਹ ਧੂੰਆਂ ਜੇ। ਸਹੀ ਹੈ ਨਾ। ਇਹ ਬੰਨੇ ਸੜਕ ਸਾਡੇ ਆ, ਵੇਖੋ ਬਾਈਕਾਂ ਲੱਗੇ, ਇਹ ਰੱਬ ਸੰਡੇ ਡੇਰਾ ਸਾਡੇ, ਠੀਕ ਹੈ ਨਾ। ਮੈਂ ਸਪੈਸ਼ਲ ਯਾਰ ਮੈਂ ਦੋ ਮਿੰਟ ਲਾ ਕੇ ਨਾ ਯਾਰ ਉੱਤਰ ਭਕਾਈ ਮਾਰੀ ਦੀ ਹੈ, ਚੰਗੀ ਗੱਲ ਹੈ ਭਕਾਈ ਮਾਰੀ ਜਾਵੇ ਤੇ ਵਧੀਆ ਗੱਲ ਆ, ਸਹੀ ਹੈ ਨਾ। ਯਾਰ ਇਹ ਕੀ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਜੀ? ਇਹ ਜੱਟੋ ਤੁਸੀਂ ਅੱਜ ਛੇਤੀ ਨੂੰ ਪਏ ਜੇ ਨਾ ਤੇ ਛੇਤੀ ਆਪਣਾ ਜੁੱਲੀ ਬਿਸਤਰਾ ਗੋਲ ਹੋ ਜਾਣਾ ਜੇ। ਇਹ ਭਾਵੇਂ ਲਿਖ ਲਓ ਤੇ ਭਾਵੇਂ ਸੁਣ ਲਓ, ਸਹੀ ਹੈ ਨਾ। ਜੋ ਤੁਸੀਂ ਕਰਨ ਦੇ ਜੇ ਭਰਨਾ ਪੈਣਾ ਆਪਾਂ ਨੂੰ। ਰੁੱਖ ਆਪਣੇ ਕੋਲ ਰਹਿ ਵਿਰਲੇ ਵਾਂਝੇ ਗਏ ਆ। ਅਗਲੇ ਛੇ ਛੇ ਫੁੱਟ ਆਪਣੇ ਕੱਦ ਦੇ, ਪੰਜਾਬੀ ਦੇ ਕੱਦ ਹੁੰਦੇ, ਹੁਣ ਸਵਾ ਤੋਂ ਵੱਧ ਪੰਜ ਫੁੱਟ ਕੱਦ ਨਹੀਂ ਹੋਣ ਡਿਆ ਕਿਸੇ ਦਾ। ਕਿਉਂ ਨਹੀਂ ਹੋਣ ਡਿਆ? ਵਾਤਾਵਰਨ ਕਰਕੇ।
ਸਹੀ ਹੈ ਨਾ? ਉਤਰਾ ਨਹੀਂ ਕੋਈ ਚੱਕਰ ਹੈਗਾ, ਬੰਦੇ ਉਹੀ, ਖੁਰਾਕਾਂ ਵੀ ਉਹੀ ਆ, ਪਰ ਵਾਤਾਵਰਨ ਤੁਸੀਂ ਬਦਲਤਾ ਲੋਕੋ, ਕਰ ਕਰਕੇ ਬੇੜਾ ਗਰਕ ਕਰਤਾ। ਤਾਂ ਅੱਜ ਵੇਖੋ ਆ, ਮੈਨੂੰ ਕੈਮਰੇ ਦਿਸਣ ਕੱਖ ਦੇ, ਤੁਹਾਨੂੰ ਚਲੋ ਸਮਝਾਉਣਾ ਔਖਾ ਹੋ ਜਾਂਦਾ ਮੈਨੂੰ, ਪਰ ਜੋ ਕੁਛ ਹੈ ਤੁਹਾਡੇ ਨਾਲ ਬਿਆਨ ਕਰਨ ਦੀ ਕੋਸ਼ਿਸ਼ ਕਰਨੇ ਆ, ਪਰ ਇਹ ਗਲਤ ਆ, ਇਹ ਸਰਾਸਰ ਗਲਤ ਆ। ਇਹ ਤੁਸੀਂ ਸਰਕਾਰ ਵਿਰੁੱਧ ਨਹੀਂ ਕੰਮ ਕਰਦੇ ਪਏ, ਤੁਸੀਂ ਆਪਣੇ ਵਿਰੁੱਧ ਕੰਮ ਕਰਦੇ ਪਏ ਜੇ। ਸਹੀ ਹੈ ਨਾ? ਇਹਨਾਂ ਦੇ ਰੋਟੀ ਖਾ ਕੇ ਤੁਸੀਂ ਇਹਨਾਂ ਨੂੰ ਅੱਗਾਂ ਲਾਉਣ ਡੇ ਜੇ, ਕੋਈ ਬੰਦੇ ਵਾਲੀ ਗੱਲ ਥੋੜ੍ਹਾ ਕਿਤੇ ਹੈਗੀ ਆ। ਸਹੀ ਹੈ ਨਾ? ਸੰਦ ਇੰਨੇ ਸੰਦ ਨੇ ਯਾਰ, ਇੰਨਾ ਐਰਕੀ ਕਣਕਾਂ ਸਾਰੀਆਂ ਚੰਗੀਆਂ ਨਿਕਲੀਆਂ, ਤਿੰਨ ਤਿੰਨ ਹਜ਼ਾਰ ਰੁਪਏ ਕਣਕ ਵੱਧ ਨਿਕਲੀ ਆ, ਤੇ ਹਜ਼ਾਰ ਜੇ ਤੁਹਾਨੂੰ ਖਰਚਾ ਉੱਤੇ ਆ ਤਾਂ ਮਰਨ ਲੱਗੇ ਜੇ, ਕੁਛ ਨਹੀਂ ਹੁੰਦਾ ਨਾ। ਹਜ਼ਾਰ ਖਰਚਾ ਵੱਧ ਤੋਂ ਹਜ਼ਾਰ ਰੁਪਏ ਖਰਚਾ ਵੱਧ ਆ ਜਾਊ, ਹੋਰ ਕੀ ਹੋਊਗਾ? ਤੁਹਾਡੀਆਂ ਐਰਕੀ ਦਸ ਹਜ਼ਾਰ ਰੁਪਏ ਕਣਕਾਂ ਵੱਧ ਨਿਕਲੀਆਂ, ਤੁਸੀਂ ਮੰਨੋ ਭਾਵੇਂ ਨਾ ਮੰਨੋ। ਸਹੀ, ਉਹ ਵੀ ਜੱਟ ਤੇ ਹੈਗੇ ਹੀ ਆ ਨਾ ਜਿਹਨਾਂ ਰੁੜ ਗਈ ਸਾਰੀ ਐਰਕੀ ਉੱਥੇ, ਉਹਨਾਂ ਦੇ ਉੱਥੇ ਢੇਰ ਲੱਗੇ ਰੇਤਾ ਵਿਚਾਰਿਆਂ ਦੇ, ਕੱਢਣ ਵਾਲਾ ਕੋਈ ਨਹੀਂ ਹੈਗਾ। ਤੁਸੀਂ ਇੰਨਾ ਕੁਝ ਖਾ ਕੇ ਵੀ ਆਹ ਕੰਮ ਕਰਨ ਦੇ ਤੁਹਾਡੇ ਲਈ ਬਹੁਤ ਗਲਤ ਗੱਲ ਆ। ਇਹ ਤੁਸੀਂ ਆਪਣੀਆਂ ਪੀੜ੍ਹੀਆਂ ਖਤਮ ਕਰਨ ਦੇ ਜੇ, ਨਸਲਾਂ ਖਤਮ ਕਰਨ ਦੇ ਜੇ। ਵੀਰ ਮੇਰਾ, ਮੇਰੀ ਗੱਲ ਦਾ ਗੁੱਸਾ ਕਰਨਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਸਹੀ ਆ ਨਾ? ਜੇ ਨਾ ਗੁੱਸਾ ਕਰਨਾ ਤਾਂ ਇਹ ਗੱਲ ਗੌਰ ਕਰਿਓ ਵੀ ਅਸੀਂ ਕੀ ਕਰਦੇ ਆ, ਆਪਣੇ ਆਪ ਦਾ ਥੱਲੇ ਹੱਥ ਮਾਰਿਓ, ਠੀਕ ਹੈ ਨਾ? ਇਹ ਯਾਰ ਅੱਜ ਜਿਹੜਾ ਧੂੰਆਂ ਉੱਠਿਆ ਨਾ, ਇਹਨੇ ਵੀਰ ਛੇਤੀ ਕਿਤੇ ਬੰਦ ਨਹੀਂ ਹੋਣਾ। ਜੇ ਕਿਸੇ ਡੇਰਾ ਵਿੱਚ ਆ ਜੇ ਹਨਾ, ਰੱਬ ਡੰਗਰ ਆ, ਡੰਗਰ ਬੱਧੇ ਆ, ਜੀਆ ਜੰਤ ਉਹਨਾਂ ਦਾ ਏ, ਉਹ ਕਿੱਥੇ ਲੈ ਕੇ ਜਾਣਗੇ? ਉਹ ਡੇਰੇ ਵਾਲੇ ਨਾ ਅੱਗ ਲਾਈ ਹੋਵੇ, ਕਿਉਂ ਨਾ ਲਾਈ ਹੋਵੇ? ਇਹ ਡੇਰੇ ਵਾਲੇ ਸੋਚਣ ਵੀ ਅਸੀਂ ਕਰਨ ਕੀ ਲੱਗੇ, ਹਵਾ ਚੱਲਣ ਡਈ ਆ ਫੁੱਲ ਤੇਜ਼ ਇੱਧਰ ਬੰਨੇ, ਸਹੀ ਆ ਨਾ? ਖਲੋਣਾ ਹਜੇ ਮੁਸ਼ਕਿਲ ਮੁਸ਼ਕਲ ਹੋਣ ਡਿਆ, ਅੱਖਾਂ ਤੋਂ ਅੱਖਾਂ ਬੰਦ ਹੋਣ ਡੀਆਂ ਮੇਰੇ, ਐਨਕਾਂ ਲਾਈਆਂ ਪਰ ਸੂਤਰ ਨਹੀਂ ਆਉਣ ਡਿਆ। ਪਰ ਇਹ ਕੀ ਨੇ? ਇਹ ਕੀ ਆਪਣਾ ਪੰਜਾਬ ਥੋੜ੍ਹਾ ਹੈਗਾ ਇਹ? ਇਹ ਛੇਤੀ ਪੰਜਾਬ ਥੋੜ੍ਹਾ ਕਰਦਾ, ਪੰਜਾਬ ਠੰਡੇ ਧੀਰਾ ਪੰਜਾਬ ਦੇਸ਼ ਆ ਆਪਣਾ, ਐਡਾ ਖੁਸ਼ਹਾਲ ਦੇਸ਼ ਆ ਆਪਾਂ। ਅੱਗਾਂ ਲਾ ਲਾ ਕੇ ਅਸਮਾਨੀ ਧੂੰਆਂ ਚਾੜਿਆ ਪਿਆ, ਵੇਖੋ ਅਸਮਾਨ ਤੋਂ ਨਜ਼ਰ ਨਹੀਂ ਮੈਨੂੰ ਨਹੀਂ ਆਉਣ ਡਿਆ, ਤੁਹਾਨੂੰ ਕਿੱਥੋਂ ਆਉਣਾ ਵਿੱਚ ਦੇ, ਸਹੀ ਆ ਨਾ? ਫਿਰ ਕੈਮਰਾ ਚਲੋ ਖਿਮਾ ਦਾ ਜਾਜਕ, ਤੁਹਾਡੇ ਗਲਤ ਵੱਧ ਬਹੁਤ ਤੁਹਾਡੇ ਨਾਲ ਬੋਲ ਗਿਆ ਹੋਵੇ ਤਾਂ ਮੈਨੂੰ ਮਾਫ ਕਰਿਓ, ਪਰ ਇਹ ਤੁਸੀਂ ਗਲਤ ਕਰਦੇ ਪਏ ਜੀ, ਤੁਹਾਡੀ ਨਸਲਾਂ ਖਰਾਬ ਹੋਣਗੇ ਇਹਦੇ ਨਾਲ। ਮੇਰਾ ਕਹਿਣ ਦਾ ਫਰਜ਼ ਸੀ, ਮੈਂ ਕਹਿ ਤਾ ਤੁਹਾਨੂੰ। ਦਿਲੋਂ ਸਤਿਕਾਰ ਸਾਰਿਆਂ ਦਾ।